ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਕੁਝ ਨੌਜਵਾਨ ਮੁੰਡਿਆਂ ਵੱਲੋਂ ਬਹੁਤ ਹੀ ਘਟੀਆ ਕਰਤੂਤ ਕੀਤੀ ਜਾਂਦੀ ਹੈ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਵੀ ਬਹੁਤ ਜ਼ਿਆਦਾ ਗੁੱਸਾ ਆ ਜਾਵੇਗਾ। ਅਸਲ ਵਿੱਚ ਦੋਸਤੋ, ਤੁਸੀਂ ਅਕਸਰ ਮੇਲਿਆਂ ਵਗੈਰਾ ਵਿੱਚ ਖਿਡੌਣਿਆਂ ਦੀਆਂ ਦੁਕਾਨਾਂ ਤਾਂ ਲੱਗੀਆਂ ਦੇਖੀਆਂ ਹੀ ਹੋਣਗੀਆਂ। ਇਸ ਵੀਡੀਓ ਵਿੱਚ ਵੀ ਇੱਕ ਮੁੰਡਾ ਇੱਕ ਮੇਲੇ ਵਿੱਚ ਦੁਕਾਨ ਲਗਾਈ ਬੈਠਾ ਹੁੰਦਾ ਹੈ, ਜਿਸ ਵਿੱਚ ਬਾਲ ਨਾਲ ਨਿਸ਼ਾਨਾ ਲਗਾ ਕੇ ਤੁਸੀਂ ਖਿਡੌਣੇ ਜਿਹੜੇ ਉਹ ਜਿੱਤ ਸਕਦੇ ਹੋ। ਇਹ ਗੇਮ ਬਹੁਤ ਜ਼ਿਆਦਾ ਲੋਕਾਂ ਵੱਲੋਂ ਪਸੰਦ ਵੀ ਕੀਤੀ ਜਾਂਦੀ ਹੈ। ਇਸੇ ਦੌਰਾਨ ਇਸ ਦੁਕਾਨ ਤੇ ਕੁਝ ਫੁਕਰੇ ਜਿਹੇ ਮੁੰਡੇ ਆਉਂਦੇ ਨੇ ਤੇ ਇਸ ਗੇਮ ਨੂੰ ਖੇਡਣ ਲੱਗ ਜਾਂਦੇ ਨੇ, ਪਰ ਇਹਨਾਂ ਮੁੰਡਿਆਂ ਕੋਲੋਂ ਕੋਈ ਵੀ ਨਿਸ਼ਾਨਾ ਜਿਹੜਾ ਉਹ ਸਹੀ ਨਹੀਂ ਲੱਗਦਾ। ਤੇ ਜਿਸ ਤੋਂ ਬਾਅਦ ਇਹ ਮੁੰਡੇ ਕੀ ਕਰਦੇ ਨੇ, ਇਸ ਦੁਕਾਨ ਵਾਲੇ ਮੁੰਡੇ ਦੇ ਹੀ ਜਾਣਬੁੱਝ ਕੇ ਮੂੰਹ ਦੇ ਉੱਪਰ ਬਾਲ ਮਾਰ ਦਿੰਦੇ ਨੇ ਤੇ ਨਾਲ ਹੀ ਖੜੇ ਸਾਥੀ ਇਸ ਦੀ ਵੀਡੀਓ ਵੀ ਬਣਾ ਲੈਂਦੇ ਨੇ। ਪਰ ਦੁਕਾਨ ਵਾਲਾ ਮੁੰਡਾ ਕਿਵੇਂ ਬੇਵਸ ਹੋ ਕੇ ਇਹਨਾਂ ਵੱਲ ਦੇਖਦਾ ਹੀ ਰਹਿੰਦਾ ਹੈ ਤੇ ਇਹਨਾਂ ਨੂੰ ਕੁਝ ਵੀ ਨਹੀਂ ਕਹਿ ਪਾਉਂਦਾ। ਤੇ ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਥੱਲੇ ਕਮੈਂਟ ਬਾਕਸ ਵਿੱਚ ਜਰੂਰ ਸਾਂਝੇ ਕਰੋ।